ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ, ਜਿਹੜਾ ਕਿ ਲਹਿੰਦੇ ਪੰਜਾਬ ਤੋਂ ਵੀਰ ਉਮਰ ਹਯਾਤ ਜੀ ਨੇ ਭੇਜਿਆ। ਉਹ ਹਮੇਸ਼ਾ ਹੀ ਸਾਨੂੰ ਵੱਖਰੀਆਂ ਵੱਖਰੀਆਂ ਵੰਨਗੀਆਂ ਭੇਜਦੇ ਆ।
ਤੇ ਇਹ ਗੀਤ ਗਾਉਣ ਤੋਂ ਪਹਿਲਾਂ ਸਾਨੂੰ ਇਹ ਸੀ ਕਿ ਗਾਈਏ ਜਾਂ ਨਾ ਗਾਈਏ, ਫਿਰ ਸੋਚਿਆ ਕਿ ਨਹੀਂ, ਇੱਕ ਤਰ੍ਹਾਂ ਦਾ ਵੀ ਨਹੀਂ ਹੈ ਨਾ, ਕੁਝ ਵੱਖਰਾ ਵੀ ਗਾਉਣਾ।
ਸਾਡੀ ਕੋਸ਼ਿਸ਼ ਆ ਕਿ ਹਰ ਤਰ੍ਹਾਂ ਦੀ ਵੰਨਗੀ ਜਿਹੜੀ ਵੱਖਰੀ ਲੈਚ ਆ, ਜਿਵੇਂ ਦੀ ਵੀ ਹੈ, ਵੀਰ ਭੇਜਦੇ ਆ ਜਾਂ ਇੱਧਰੋਂ ਵੀ ਕਈ ਸਰੋਤੇ ਭੇਜਦੇ ਆ, ਤਾਂ ਤੁਹਾਡੇ ਸਾਹਮਣੇ ਜ਼ਰੂਰ
ਕਿਉਂਕਿ ਜੇ ਹੋ ਸਕਦਾ ਆਪਾਂ ਲੋਕ ਗੀਤ ਨਾ ਗਾਈਏ ਤੇ ਕਦੇ ਵੀ ਸਾਡੇ ਦਰਸ਼ਕਾਂ ਸਰੋਤਿਆਂ ਤੱਕ ਨਹੀਂ ਪਹੁੰਚੂਗਾ, ਹਨਾ। ਤੇ ਆਪਣੀ ਇੱਥੋਂ ਇਹੀ ਕੋਸ਼ਿਸ਼ ਹੈ ਇਸ ਚੈਨਲ ਤੋਂ ਵੀ ਵੱਖਰੀ ਵੱਖਰੀ ਵੰਨਗੀ ਪੇਸ਼ ਕਰੀਏ ਤੇ ਖੂਬਸੂਰਤ ਜਿਹਾ ਲਹਿੰਦੇ ਪੰਜਾਬ ਦਾ ਲੋਕ ਗੀਤ।
ਇੱਧਰ ਕਣਕਾਂ ਉਧਰ ਕਣਕਾਂ, ਵਿੱਚ ਕਣਕਾਂ ਦੇ ਸੜਕਾਂ।
ਇੱਧਰ ਕਣਕਾਂ ਉਧਰ ਕਣਕਾਂ, ਵਿੱਚ ਕਣਕਾਂ ਦੇ ਸੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ। ਅੰਮੜੀਏ ਮੈਂ ਝੂਠ ਨਾ ਬੋਲਾਂ ਜਦੋਂ ਤੀਕ ਮੈਂ ਪੇਕੇ, ਅੰਮੜੀਏ ਮੈਂ ਝੂਠ ਨਾ ਬੋਲਾਂ ਜਦੋਂ ਤੀਕ ਮੈਂ ਪੇਕੇ, ਉਦੋਂ ਤੀਕ ਜਵਾਈ ਤੇਰਾ ਨਿਉ ਨਿਉ ਮੱਥਾ ਟੇਕੇ, ਉਦੋਂ ਤੀਕ ਜਵਾਈ ਤੇਰਾ ਨਿਉ ਨਿਉ ਮੱਥਾ ਟੇਕੇ। ਹੁਣ ਉਥੇ ਮੈਂ ਦਿਨ ਪਰ ਕੱਲੀ ਰਹਿੰਦੀ ਨੀ ਵਿੱਚ ਸੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ। ਬੇਕਦਰਾਂ ਨੇ ਪੈਰਾਂ ਥੱਲੇ ਮਿੱਧਿਆ ਫੁੱਲ ਗੁਲਾਬੀ, ਬੇਕਦਰਾਂ ਨੇ ਪੈਰਾਂ ਥੱਲੇ ਮਿੱਧਿਆ ਫੁੱਲ ਗੁਲਾਬੀ, ਕੁੜੀ ਕਬੂਤਰ ਵਰਗੀ ਨੀ ਮੇਰੇ ਪੱਲੇ ਪਿਆ ਸ਼ਰਾਬੀ, ਕੁੜੀ ਕਬੂਤਰ ਵਰਗੀ ਨੀ ਮੇਰੇ ਪੱਲੇ ਪਿਆ ਸ਼ਰਾਬੀ। ਬੋਤਲ ਪੀਂਦਾ ਰੰਗ ਬਰੰਗੀ ਨਾਲੇ ਮਾਰੇ ਬੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ। ਅੱਖ ਮਿਲਾਵਾਂ ਕਦੇ ਹਸਾਵਾਂ ਮਾਹੀ ਨੂੰ ਤਰਸਾਵਾਂ, ਅੱਖ ਮਿਲਾਵਾਂ ਕਦੇ ਹਸਾਵਾਂ ਮਾਹੀ ਨੂੰ ਤਰਸਾਵਾਂ, ਨੀ ਜਿਉਂ ਜਿਉਂ ਕਰਦਾ ਰਾਣੋ ਰਾਣੋ ਮੈਂ ਪਈ ਕਰਦੀ ਮੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾਂ, ਨੀ ਮਾਏ ਮੈਨੂੰ ਤੋਰੀ ਨਾ।
ਸੋ ਆਸ ਕਰਦੇ ਹਾਂ ਜੀ ਇਹ ਲੋਕ ਗੀਤ ਤੁਹਾਨੂੰ ਵਧੀਆ ਲੱਗਿਆ ਹੋਵੇਗਾ, ਕਿਉਂਕਿ ਇਸ ਸੁਰ 'ਚ ਅਸੀਂ ਵੀ ਪਹਿਲੀ ਵਾਰ ਗਾਇਆ। ਜੇ ਕੋਈ ਗਲਤੀ ਹੋ ਗਈ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਜੀ, ਕਿਉਂਕਿ ਹਰ ਚੀਜ਼ 'ਚ ਹਰ ਬੰਦਾ ਪੂਰਾ ਪਰਫੈਕਟ ਨਹੀਂ ਹੁੰਦਾ।
ਪਰਫੈਕਟ ਨਹੀਂ ਹੁੰਦੀ, ਹਾਂਜੀ।
ਅਸੀਂ ਵੀ ਨਹੀਂ ਹੈਗੇ, ਕਿਉਂਕਿ ਅਸੀਂ ਹਜੇ ਸਿੱਖ ਰਹੇ ਹਾਂ ਆਪਦੇ ਦਰਸ਼ਕਾਂ ਤੋਂ, ਸਰੋਤਿਆਂ ਤੋਂ। ਜੋ ਵੀ ਸਾਨੂੰ ਸਾਡੇ ਤੋਂ ਵੱਡੇ ਲੋਕ ਗੀਤ ਭੇਜਦੇ, ਅਸੀਂ ਉਹਨਾਂ ਤੋਂ ਸਿੱਖਦੇ ਹਾਂ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਸ ਚੀਜ਼ 'ਚੋਂ ਵਿਦਵਾਨ ਹਾਂ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।